ਚਲੋ ਬੋਲ ਦਿਓ, ਮੈਨੂੰ ਜੋੜਦੀ।
ਬੋਲ ਬਾਬਾ ਗੰਗਾ ਰਾਮ ਕੀ ਜੈ। ਅਤੇ ਪਚਵੰਜਾ ਹਜ਼ਾਰ ਰੁਪਿਆ ਪਿੰਡ ਖ- ਖਰਕੇ ਤੋਂ।
ਖਰਖਾ ਨਗਰ
ਸਾਰੇ ਪਿੰਡ ਦੀ, ਸਾਰੇ ਖਰਕੇ ਦੀ ਵਗਰਾਈ ਜਿਹੜੀ ਲੰਗਰ ਲੰਗਰ ਦੀ ਸੇਵਾ ਪਚਵੰਜਾ ਹਜ਼ਾਰ ਦੀ ਇਹਨਾਂ ਨੇ ਲੰਗਰ ਸੇਵਾ ਕੀਤੀ ਹੈ, ਲੰਗਰ 'ਚ ਦਾਨ ਕੀਤਾ ਪਚਵੰਜਾ ਹਜ਼ਾਰ ਰੁਪਿਆ। ਬਾਬਾ ਗੰਗਾ ਰਾਮ ਇਹਨਾਂ ਦੇ ਖਜ਼ਾਨਿਆਂ 'ਚ, ਇਹਨਾਂ ਦੇ ਪਰਿਵਾਰ 'ਚ, ਪਸ਼ੂਆਂ 'ਚ ਐਨ ਤੰਦ ਰਿਸ਼ਤੇਦਾਰਾਂ 'ਚ ਤੰਦਰੁਸਤੀ ਰੱਖੇ। ਬੋਲ ਬਾਬਾ ਗੰਗਾ ਰਾਮ ਕੀ ਜੈ। ਤੇ ਐ ਮਾਰੋ।
ਐਰ ਮੇਰੇ ਹੱਥ ਖੜੇ, ਸੌਰੀ, ਖਰਖੇ ਵਾਲੇ ਹੱਥ ਖੜੇ ਕਰ ਦੋ। ਐਰ ਮੋੜ ਨਾਮ। ਬੋਲ ਬਾਬਾ ਗੰਗਾ ਰਾਮ ਕੀ ਜੈ। ਬਾਬਾ ਗੰਗਾ ਜੀ ਦਾ।
ਹਟ ਜਾ ਮਗਰ ਮਗਰ ਸੰਗੋ ਕਾ ਉਹ ਜੋ ਕੋ ਕਹੀਂ ਅੱਗੇ ਹੁਣ ਐਰਮਾ ਨਹੀਂ ਨਹੀਂ ਬੋਲ ਬੋਲੀ ਜਾ ਤੂੰ ਬੋਲਦਾ ਫਿਰ। ਐਰਮਾ ਐਰਮਾ ਸੇਵਾ ਦਲ ਸੇਵਾ ਦਲ ਦੀ ਕਮੇਟੀ ਜਿਹੜੀ ਬੱਬੂ ਰਾਮ ਪ੍ਰਧਾਨ ਨੇ, ਇਹਨਾਂ ਦੇ ਇਕਵੰਜਾ ਮੈਂਬਰੀ ਇਕਵੰਜਾ ਮੈਂਬਰੀ ਕਮੇਟੀ ਹੈ। ਇਹਨਾਂ ਨੇ ਅੱਜ ਤਿੰਨ ਦਿਨ ਹੋ ਗਏ ਨੇ ਲਗਾਤਾਰ ਜਲਪਾਨ ਤੇ ਲੰਗਰ ਦੀ ਸੇਵਾ ਕੀਤੀ ਹੈ।
ਅਸੀਂ ਬਾਬੇ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਇਹਨਾਂ ਦੀ
ਕਮੇਟੀ ਨੂੰ ਅੱਜ ਕਮੇਟੀ 'ਚ ਅੱਗੇ ਵਾਧਾ ਵਧਾਉਣ ਤੇ ਅੱਗੇ ਕਮੇਟੀ ਕਮਾਈ ਵਿੱਚ ਬਰਕਤ ਪਾਵੇ ਬਾਬਾ, ਇਹਨਾਂ ਦੀ ਕਮਾਈ 'ਚ ਬਰਕਤ ਪਾਉਣ। ਅਤੇ ਐਰਮਾ ਰਤੀਆ ਅਮਰਬਸਤੀ ਢਾਣੀ, ਇਹਨਾਂ ਨੇ ਪੰਜਾਹ ਹਜ਼ਾਰ ਰੁਪਇਆ ਲੰਗਰ ਕਮੇਟੀ ਨੂੰ, ਬਾਬੇ ਦੀ ਲੰਗਰ ਕਮੇਟੀ ਦੇ ਵਿੱਚ ਪਾਇਆ ਲੰਗਰ ਕਮੇਟੀ। ਬੋਲ ਬਾਬਾ ਗੰਗਾ ਰਾਮ ਕੀ ਜੈ। ਹੱਥ ਲਾ ਲਓ ਬਾਬਾ, ਹੱਥ ਲਾ ਲਓ, ਬਾਬਾ,
ਅਤੇ ਬਾਬਾ ਗੱਲ ਸੁਣੋ, ਇਹਨਾਂ ਨੇ ਬੱਬੂ ਰਾਮ ਪ੍ਰਧਾਨ ਨੇ ਜਿਹੜੀ ਇੱਕ ਐਰਮਾ ਤੋਂ ਕਮੇ- ਸੇਵਾਦਾਰ ਕਮੇਟੀ ਹੈ, ਇਹਨਾਂ ਨੇ ਪੰਜ ਸੌ ਰੁਪਇਆ ਹੋਰ ਨਾਲ ਲਾ ਕੇ ਲ- ਹਾਂਜੀ, ਪੰਜ ਸੌ ਰੁਪਇਆ ਹੋਰ ਨਾਲ ਲਾ ਕੇ ਜਿਹੜੀ ਬਾਬੇ ਦੀ ਕਮੇਟੀ ਬਣੀ ਹੈ, ਉਹਨਾਂ ਨੂੰ ਸੋਲਾਂ ਸੌ ਰੁਪਇਆ ਇਹਨਾਂ ਨੂੰ ਦਾਨ ਕੀਤਾ। ਦੁਬਾਰੇ ਲੰਗਰ 'ਚ ਫੇਰ
ਪਾਉਂਦੇ ਪੈਣ। ਬੋਲ ਬਾਬਾ ਗੰਗਾ ਰਾਮ ਕੀ ਜੈ।
ਪਰਚੀ ਕੱਟਦੇ ਨੇ।
ਪਰਚੀ ਕੱਟ।
ਐਰਮ ਵਾਲੇ ਹੱਥ ਖੜੋ ਕਰ ਦੋ ਵੀਰ ਸਾਰੇ।
ਬੋਲ ਬਾਬਾ ਗੰਗਾ ਰਾਮ ਕੀ ਜੈ।
ਸਾਰੇ ਵੀਡੀਓ ਬਣਾ ਦੀ। ਬਾਬੇ ਕਾ ਆਪੇ ਦੂਜੇ ਜਨਮ ਕੋ ਬਾਬੇ ਕਾ ਤੇ ਕਮੇਟੀ ਨੂੰ ਆ ਜਾਓ। ਬਾਬੇ ਕਾ ਕਮੇਟੀ ਜਾ ਕੋਈ ਸੱਚੇ ਦਰਬਾਰ ਕੀ ਜੈ।
ਸਾਰੀ ਕਮੇਟੀ ਨੂੰ ਬਾਬਾ ਗੰਗਾ ਰਾਮ ਕੰਨਿਓ ਲੱਖ ਲੱਖ ਵਧਾਈਆਂ ਤੇ ਚੜ੍ਹਦਿਆਂ ਕਲਾਂ ਦੇ ਵਿੱਚ ਰੱਖੇ ਬਾਬਾ ਗੰਗਾ ਰਾਮ ਤੇ ਗਾਂਹ ਨੂੰ ਵਾਧੇ ਜਾਣ।
ਤੇ ਗਾਂਹ ਨੂੰ ਵਾਧੇ ਜਾਣ।
ਜੋ ਸੇਵਾ ਖਰਖਾ ਤੋਂ ਸੇਵੇਦਾਰ ਨੇ, ਉਹਨਾਂ ਨੂੰ ਬਾਬਾ ਵਧਾਵੇ ਫੁਲਾਵੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ, ਕਾਰੋਬਾਰ ਦੇ ਵਿੱਚ ਵਾਧਾ ਪਾਵੇ, ਤੰਦਰੁਸਤੀਆਂ ਬਖਸ਼ ਕੇ ਸੁੱਖ ਸ਼ਾਂਤੀ ਦੇ ਦਿਨ ਦੇਵੇ। ਆਪਣੇ ਐਰਮ ਵਾਲਿਆਂ ਨੂੰ, ਰੱਤੀ ਖੇੜੇ ਵਾਲਿਆਂ ਨੂੰ, ਇਹਨਾਂ ਨੂੰ ਵੀ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਬਾਬਾ ਗੰਗਾ ਰਾਮ, ਕਾਰੋਬਾਰ ਦੇ ਵਿੱਚ ਵਾਧਾ ਪਾਵੇ, ਸੇਵਾਦਾਰਾਂ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਜੈਕਾਰਾ ਬਾਬਾ ਗੰਗਾ ਰਾਮ ਦਾ।
ਵਾਲੇ ਵਾਲੀ ਆ ਗਿਆ ਸਾਰਾ ਬਠਿੰਡਾ ਜ਼ਿਲ੍ਹਾ।
ਵਾਲੇ ਬਠਿੰਡਾ ਜ਼ਿਲ੍ਹਾ ਵਾਲਿਆਂ ਵਾਲੀ ਦੇ
ਜਿੰਨੇ ਵੀ ਸੇਵਾ, ਜਿੰਨੇ ਵੀ ਪਿੰਡਾਂ ਦੇ ਸੇਵਾਦਾਰ, ਇੱਕ
ਹਰਿਆਣਾ, ਪੰਜਾਬ, ਰਾਜਸਥਾਨ ਦੇ ਜਿੰਨੇ ਵੀ ਸੇਵੇਦਾਰ
ਰਤੀ ਵਾਲੇ
ਸਾਰੇ ਸੇਵਾਦਾਰਾਂ ਨੂੰ ਵਧਾਈਆਂ, ਸਾਰਿਆਂ ਨੂੰ ਬਾਬਾ ਬਰਕਤਾਂ ਪਾਵੇ ਕਮਾਈਆਂ 'ਚ।
ਨੇ।
ਦਿਨ ਰਾਤ ਤਿੰਨ ਦਿਨ ਲਗਾਤਾਰ ਸਾਰੇ ਪਿੰਡਾਂ ਦੇ ਕ- ਬੰਦਿਆਂ ਨੇ ਲੰਗਰਾਂ 'ਚ ਸੇਵਾ ਕੀਤੀ, ਸੇਵਾਦਾਰਾਂ ਨੇ, ਛੋਟੇ ਛੋਟੇ ਬੱਚਿਆਂ ਨੇ, ਬਜ਼ੁਰਗਾਂ ਨੇ, ਜਵਾਨਾਂ ਨੇ ਦਿਨ ਰਾਤ ਤਿੰਨ ਦਿਨ ਲਗਾਤਾਰ ਸੇਵਾ ਕੀਤੀ। ਬਾਬਾ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਇਸੇ ਤਰ੍ਹਾਂ ਹੀ ਅੱਗੇ ਤੋਂ ਸੇਵਾ ਕਰਨ ਦਾ ਬਲ ਬਖਸ਼ੇ ਅਤੇ ਇਹਨਾਂ ਨੂੰ ਵਧਾਵੇ ਫਲਾਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।
ਬਲ ਬਖਸ਼ੇ
ਬੋਲ ਬਾਬਾ ਗੰਗਾ ਰਾਮ।
ਗੰਗਾ ਰਾਮ ਕੀ।
ਹੀਰੋ, ਪ੍ਰਧਾਨ, ਲੀਡਰ, ਸਰਪੰਚ, ਚੈਂਪੀਅਨ, ਚੇਅਰਮੈਨ, ਮੁੱਖ ਮੰਤਰੀ ਬਾਬਾ ਚਰਨਾ ਰਾਮ ਹੀ ਬੋਲ ਸਾਚੇ ਦਰਬਾਰ ਕੀ।
ਇਹ ਨਹੀਂ ਇਹ ਤੇ ਉਹਨੂੰ
ਖੜ ਜਾ, ਖੜ ਜਾ, ਬਾਹਰ ਦੇ ਦੇਣ। ਗਿਆਰਾਂ ਸੌ ਰੁਪਇਆ ਫੜਕਾਓ, ਦਿਓ ਦਿਓ ਦਿਓ।
ਚੇਅਰਮੈਨ ਨੂੰ ਦੇ ਦਿਓ।
ਗਿਆਰਾਂ ਲੈ।
ਅੱਛਾ ਜੀ, ਮਹਾਰਾਜ ਦੀ ਗੱਲ ਸੁਣ।
ਬੋਲ ਸਾਚੇ ਦਰਬਾਰ ਕੀ ਜੈ।
ਜਦੋਂ ਈਚ ਗਿਆਰਾਂ ਸੌ ਪਰਨਾ ਮਨਜ਼ੂਰ ਆ, ਠੀਕ ਹੈ ਕਿ ਨਹੀਂ? ਇਹ ਭਾਈ ਮੈਂ ਬਾਬਾ ਦੀ ਸੇਵਾ ਨੂੰ।
ਬੋਲ ਸਾਚੇ ਦਰਬਾਰ ਕੀ ਜੈ।
ਦਰਬਾਰ। ਚਲੋ ਬਾਬਾ ਚਰਨਾ ਰਾਮ ਨੇ ਜੋ ਬਾਬਾ ਨੇ ਦਿਨ ਦੇ ਰੁਪਿਆ ਬਾਬਾ ਨਹੀਂ ਲਿੱਤੇ ਤੇ ਬਾਬਾ ਲੰਗਰੇ ਮਜੋਂ ਦਾਨ ਕਰ ਦੇਣੇ।
ਇੱਕੀ ਸੌ ਰੁਪਿਆ ਤੇ ਪਰਨਾ ਮਹੰਤ ਨੂੰ ਦਾਨ ਕਰ ਇੱਕੀ ਸੌ ਰੁਪਿਆ
ਕਿੰਨੇ ਕੁਨੇ
ਮੰਨਤੇ ਮੰਨਤੇ ਪਰਨਾ ਲਿਆਓ,
ਆ ਮਹੰਤ ਨੂੰ ਕਮੇਟੀ ਕਮੇਟੀ।
ਇੱਕੋ ਪਰਨਾ ਲੈ ਚੋ
ਲਿਆਓ।
ਲੈ ਪਰਨਾ ਲੈ ਕੋ ਪਰਨਾ ਲੈ ਚੁੱਕ ਲੈ ਵੀ।
ਬਾਬਾ ਫੜੋ।